ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਗਜਰੇਲਾ ਜਿਹੜਾ ਇੱਕ ਨਵੇਂ ਤਰੀਕੇ ਨਾਲ ਬਣਾਵਾਂਗੇ, ਯਾਨੀ ਕਿ ਜਿੰਨੀਆਂ ਗਾਜਰਾਂ ਦਾ ਆਪਾਂ ਗਜਰੇਲਾ ਬਣਾਵਾਂਗੇ ਨਾ, ਉਨੀ ਹੀ ਮਾਤਰਾ ਦੇ ਵਿੱਚ ਗਜਰੇਲਾ ਜਿਹੜਾ ਬਣ ਕੇ ਤਿਆਰ ਹੋਊਗਾ। ਜੇਕਰ ਕਿੱਲੋ ਗਾਜਰਾਂ ਦਾ ਬਣਾਓਗੇ ਤਾਂ ਕਿੱਲੋ ਗਾਜਰਾਂ ਦਾ ਕਿੱਲੋ ਹੀ ਗਜਰੇਲਾ ਬਣ ਕੇ ਤਿਆਰ ਹੋਊਗਾ ਤੇ ਬਹੁਤ ਟੇਸਟੀ ਬਣੂਗਾ। ਬਿਨਾਂ ਘਿਓ ਤੋਂ, ਬਿਨਾਂ ਖੋਏ ਤੋਂ, ਬਹੁਤ ਹੀ ਘੱਟ ਦੁੱਧ ਦੇ ਵਿੱਚ ਹੈ ਜਿਹੜਾ ਆਪਾਂ ਗਜਰੇਲਾ ਇੰਨਾ ਟੇਸਟੀ ਬਣਾਵਾਂਗੇ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ।
ਹਾਂ, ਮੈਂ ਤੈਨੂੰ ਕੱਟ ਕੱਟ ਕੇ ਦੇਈ ਜਾਂਦੀ ਹਾਂ, ਛਿੱਲ ਦੇ ਸਾਰੀਆਂ, ਠੀਕ ਹੈ? ਛਿੱਲ ਛਿੱਲ ਕੇ ਉਹਦੇ 'ਚ ਹੀ ਰੱਖੀ ਚੱਲ। ਤੇ ਇਸ ਤਰੀਕੇ ਨਾਲ ਜੀ ਜਿਹੜਾ ਵਾਈਟ ਪਾਰਟ ਹੈ ਨਾ ਗਾਜਰਾਂ ਦਾ, ਇਹ ਅਲੱਗ ਕਰ ਦਿਆਂਗੇ, ਕਿਉਂਕਿ ਥੋੜਾ ਜਿਹਾ ਸਖਤ ਹੁੰਦਾ ਤੇ ਫਿੱਕਾ ਹੁੰਦਾ, ਟੇਸਟੀ ਨਹੀਂ ਲੱਗਣਾ। ਤੇ ਗਾਜਰਾਂ ਨੂੰ ਨਾ ਇਸ ਤਰੀਕੇ ਨਾਲ ਕੱਦੂਕਸ਼ ਕੀਤਾ ਆਪਾਂ, ਥੋੜਾ ਜਿਹਾ ਮੋਟਾ, ਦੇਖੋ ਬਰੀਕ ਨਹੀਂ ਕਰਨਾ ਕੱਦੂਕਸ਼। ਇਹ ਬਿਲਕੁਲ ਹਲਵਾਈ ਸਟਾਈਲ ਗਜਰੇਲਾ ਬਣਾਵਾਂਗੇ ਆਪਾਂ।
ਮੰਮਾ, ਮੈਂ ਵੀ ਕਰ ਲਾਂ।
ਕੱਦੂਕਸ਼ ਕਰਕੇ ਦੇਖ ਲਈ ਇੱਕ ਮਿੰਟ ਪੁੱਤ, ਹੱਥ ਤੇ ਨਾ ਤੇਰੇ ਸੱਟ ਵੱਜੇ।
ਨਹੀਂ ਲਾ।
ਹੌਲੀ ਹੌਲੀ ਕਰੀ ਜਾਂਦੇ, ਠੀਕ ਹੈ? ਐਵੇਂ ਨਾ ਹੌਲੀ ਹੌਲੀ ਇਹਨੂੰ ਬਣਾ ਦੇ। ਮੈਨੂੰ ਐਂ ਸੀਗਾ ਜੀ ਹਰਪ ਸਕੂਲੋਂ ਆ ਜਾਊਗਾ ਵੀ ਥੋੜਾ ਜਿਹਾ ਲੇਟ ਹੀ ਆਪਾਂ ਗਜਰੇਲਾ ਬਣਾਵਾਂਗੇ। ਇੱਕ ਤਾਂ ਘਰ ਦੇ ਕੰਮ ਨਹੀਂ ਠੀਕ ਆਉਂਦੇ, ਸਾਰਾ ਦਿਨ ਆਈਂ ਲੰਘ ਜਾਂਦਾ ਹੈ ਨਾ, ਪਤਾ ਹੀ ਨਹੀਂ ਲੱਗਦਾ ਵੀ ਦਿਨ ਬਹੁਤ ਛੋਟੇ ਆ। ਤੇ ਹੁਣ ਸੀਜ਼ਨ ਆ ਗਿਆ, ਗਾਜਰਾਂ ਵੀ ਵਧੀਆ ਸੀਜ਼ਨਲ ਇਹ ਆ ਗਈਆਂ ਇਸ ਤਰੀਕੇ ਨਾਲ ਰੈੱਡ ਵਾਲੀਆਂ। ਜਿਹੜੀਆਂ ਔਰੇਂਜ ਆਉਂਦੀਆਂ ਸੀ ਨਾ, ਉਹ ਗਾਜਰਾਂ ਦੀ ਸਬਜ਼ੀ ਜਾਂ ਆਪਾਂ ਕੋਈ ਸਨੈਕਸ ਬਣਾਉਣੇ ਆ ਵਧੀਆ ਬਣ ਜਾਂਦੇ ਆ, ਪਰ ਗਜਰੇਲਾ ਨਹੀਂ ਵਧੀਆ ਬਣਦਾ। ਜਿਹੜੀਆਂ ਇਹ ਲਾਲ ਗਾਜਰਾਂ ਇਹਨਾਂ ਦੇ ਗਜਰੇਲਾ ਵਧੀਆ ਬਣਦਾ। ਤੇ ਮੈਨੂੰ ਆਏ ਸੀ ਵੀ ਹਰਪ ਸਕੂਲੋਂ ਆ ਜਾਊਗਾ, ਤਕਦੀਰ ਨੂੰ ਚੱਕ ਲੂਗਾ, ਵੀ ਮੈਂ ਗਜਰੇਲਾ ਆਸਾਨੀ ਨਾਲ ਬਣਾ ਲੂੰਗੀ ਕੰਮ ਨਿਬੇੜ ਕੇ। ਪਰ ਹੁਣ ਜਦੋਂ ਹਰਪ ਸਕੂਲੋਂ ਆ ਗਿਆ ਤੇ ਹੁਣ ਤਕਦੀਰ ਸੌਂ ਗਈ, ਤੇ ਅਸੀਂ ਕਿਹਾ ਫਟਾਫਟ ਵੀ ਗਜਰੇਲਾ ਬਣਾ ਲਈਏ। ਲੈ ਹਰਪ, ਤੂੰ ਕੱਦੂਕਸ਼ ਕਰ ਲੈ, ਠੀਕ ਹੈ?
ਕਿਹੜਾ? ਕਿਵੇਂ ਕਰਨਾ?
ਇਹ ਇੱਧਰੋਂ ਫੜ ਕੇ ਰੱਖ, ਇੱਧਰੋਂ ਫੜ ਕੇ ਰੱਖ ਇਹਨੂੰ, ਇੱਥੋਂ ਫੜ ਕੇ ਰੱਖ, ਫਿਰ ਨਹੀਂ ਇਹ ਹੱਥ ਤੇ ਸੱਟ ਨਾ ਵੱਜੇ, ਠੀਕ ਹੈ? ਹਾਂ ਹਾਂ।
ਹਾਂ, ਆਏ ਆਏ।
ਸ਼ੌਂਕ ਹੁੰਦਾ ਬੱਚਿਆਂ ਨੂੰ ਹਰ ਇੱਕ ਕੰਮ ਦਾ, ਹਨਾ? ਜਿਹੜਾ ਵੀ ਆਪਾਂ ਕਿਚਨ ਦੇ ਵਿੱਚ ਕੋਈ ਕੰਮ ਕਰਦੇ ਆਂ ਵੀ ਇਹ ਮੈਂ ਵੀ ਕਰਕੇ ਵੇਖਣਾ ਇਸ ਤਰੀਕੇ ਨਾਲ। ਪਰ ਜਦੋਂ ਦੋ ਕੁ ਗਾਜਰਾਂ ਨੇ ਕੱਦੂਕਸ਼ ਕੀਤੀਆਂ ਨਾ, ਉਹਦੀ ਕਹਿ ਦੂਗਾ ਵੀ ਮੈਂ ਨਹੀਂ ਕਰਨੀਆਂ, ਹਨਾ? ਨਹੀਂ ਕਾਹਲੀ ਨਹੀਂ, ਫਿਰ ਇਹ ਤਿੱਖਾ ਹੈਗਾ, ਹੱਥ ਤੇ ਸੱਟ ਵੱਜ ਸਕਦੀ ਆ। ਬਸ ਬਸ ਬਸ, ਟਾਈਮ ਬੜਾ ਲਾ ਦੇਗਾ ਤੂੰ। ਬਸ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਰੁਕ ਜਾ।
ਮੈਨੂੰ ਪਤਾ ਤੂੰ ਬਦਾਮ ਚੱਕਣ ਆਇਆ, ਮੈਨੂੰ ਸਾਰਾ ਪਤਾ। ਛੱਡ ਦੇ, ਛੱਡ ਦੇ ਹਰਪ, ਨਹੀਂ ਖਾਣੇ। ਨਹੀਂ ਪੁੱਤ, ਉਹ ਗਾਰਨਿਸ਼ ਕਰਾਂਗੇ ਰੈਸਪੀ ਆਪਾਂ, ਥੋੜੇ ਰਹਿ ਗਏ, ਬਸ ਦੋ ਕੁ ਲੈ ਲਾ, ਠੀਕ ਹੈ? ਇਹ ਤੋਂ ਪਹਿਲਾਂ ਇਹ ਦੋ ਵਾਰੀ ਲੈ ਗਿਆ, ਇਹਨੂੰ ਪਤਾ ਵੀ ਮੰਮਾ ਇੱਥੇ ਰੱਖੀ ਬੈਠੀ ਹੈ ਬਦਾਮ, ਇਹ ਨਾ ਸਾਂਭੇ ਪਏ ਸੀ, ਕਿਉਂਕਿ ਵਾਹਵਾ ਦਿਨ ਹੋ ਗਏ ਹਨਾ ਵੀ ਰੈਸਪੀਜ਼ ਬਣਾਈਆਂ ਨਹੀਂ। ਇਹ ਮੈਂ ਅਲੱਗ ਰੱਖਦੀ ਹੁੰਦੀ ਆ ਗਾਰਨਿਸ਼ ਕਰਨ ਵਾਸਤੇ ਸਾਰੀਆਂ ਚੀਜ਼ਾਂ। ਤੇ ਮੈਂ ਉਧਰ ਗਾਜਰਾਂ ਧੋਣ ਵਾਸਤੇ ਜਾ ਵੜੀ ਤੇ ਦੋ ਵਾਰੀ ਇਹ ਕੱਢ ਕੇ ਲੈ ਗਿਆ, ਹਨਾ? ਹੁਣ ਹੈਲਪ ਕਰਾਤੀ ਤੇ ਹੁਣ ਇਹਨੇ ਬਸ ਕਿਹਾ ਵੀ ਮੈਂ ਬਦਾਮ ਖਾਣੇ ਆ।
ਤੇ ਲਓ ਜੀ, ਗਾਜਰਾਂ ਆਪਾਂ ਕਰ ਲਈਆਂ ਕੱਦੂਕਸ਼, ਥੋੜ੍ਹੀਆਂ ਜਿਹੀਆਂ ਕਰ ਲਈਆਂ ਤੇ ਸਾਰੀਆਂ ਕਰ ਲੈਂਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਤਰੀਕੇ ਦੀਆਂ ਕੀਤੀਆਂ ਵੀ ਜ਼ਿਆਦਾ ਬਰੀਕ ਨਹੀਂ ਕੀਤੀਆਂ ਕੱਦੂਕਸ਼ ਇਹ।
ਤੇ ਹੁਣ ਜੀ ਕੜਾਹੀ ਰੱਖ ਲਈ ਆਪਾਂ ਚੁੱਲ੍ਹੇ ਤੇ, ਭਾਰੀ ਤਲੇ ਦੀ ਕੜਾਹੀ ਰੱਖ ਲੈਣੀ ਹੈ ਤੇ ਇਹਦੇ ਵਿੱਚ ਪਾ ਦਿਆਂਗੇ ਗਾਜਰਾਂ। ਦੇਖੋ, ਇਸ ਤਰੀਕੇ ਦੀਆਂ ਕੱਦੂਕਸ਼ ਕਰ ਲਈਆਂ ਆਪਾਂ। ਜੇ ਜ਼ਿਆਦਾ ਬਰੀਕ ਕੱਦੂਕਸ਼ ਕਰਾਂਗੇ ਨਾ, ਫਿਰ ਜਮਾਂ ਗਜਰੇਲਾ ਜਿਹੜਾ ਉਹ ਮੈਸ਼ ਜੇ ਹੋ ਜਾਂਦਾ, ਵਧੀਆ ਨਹੀਂ ਲੱਗਦਾ ਉਹਦਾ ਟੇਸਟ ਵੀ ਤੇ ਟੈਕਸਚਰ ਵੀ। ਤੇ ਗਾਜਰਾਂ ਨੂੰ ਆਪਾਂ ਛਿੱਲ ਕੇ ਵੀ ਧੋ ਸਕਦੇ ਹਾਂ, ਮੈਂ ਪਹਿਲਾਂ ਹੀ ਜਿਹੜਾ ਛਿੱਲਣ ਤੋਂ ਇਹਨਾਂ ਨੂੰ ਧੋ ਲਿਆ ਸੀਗਾ। ਲਓ ਜੀ, ਇਹ ਐਡ ਕਰਤੀਆਂ ਸਾਰੀਆਂ ਆਪਾਂ ਕੜਾਹੀ 'ਚ। ਘਿਓ ਆਪਾਂ ਹਜੇ ਕੁਛ ਨਹੀਂ ਐਡ ਕਰਨਾ ਇਹਦੇ ਵਿੱਚ, ਬਿਨਾਂ ਘਿਓ ਤੋਂ ਬਣਾਵਾਂਗੇ। ਤੇ ਹੁਣ ਜੀ ਗਾਜਰਾਂ ਦੇ ਵਿੱਚ ਆਪਾਂ ਖੰਡ ਪਾਵਾਂਗੇ। ਮੈਂ ਇਹ ਡੇਢ ਕੁ ਕੌਲੀ ਹੈ ਜਿਹੜੀ ਖੰਡ ਦੀ ਐਡ ਕਰੂੰਗੀ, ਯਾਨੀ ਕਿ ਸਵਾ ਜਾਂ ਡੇਢ ਕੁ ਕਿਲੋ ਗਾਜਰਾਂ ਦੇ ਵਿੱਚ ਦੋ ਸੌ ਗ੍ਰਾਮ ਜਿਹੜੀ ਖੰਡ ਐਡ ਹੋਊਗੀ। ਤੇ ਤੁਸੀਂ ਆਪਣੇ ਸਵਾਦ ਅਨੁਸਾਰ ਹੈ ਜਿਹੜਾ ਮਿੱਠਾ ਐਡ ਕਰ ਲਿਓ, ਵੱਧ ਘੱਟ ਜਿੰਨਾ ਵੀ ਖਾਣਾ ਹੋਇਆ। ਹੁਣ ਖੰਡ ਦੇ ਨਾਲ ਆਪਾਂ ਗਾਜਰਾਂ ਨੂੰ ਮਿਕਸ ਕਰ ਦਿਆਂਗੇ ਜੀ। ਅੱਗ ਹੈ ਜਿਹੜੀ ਆਪਾਂ ਫੁੱਲ ਰੱਖਣੀ ਤੇ ਫੁੱਲ ਅੱਗ ਤੇ ਇਸ ਤਰੀਕੇ ਨਾਲ ਜਿਹੜਾ ਤਿੰਨ ਚਾਰ ਮਿੰਟ ਆਪਾਂ ਗਾਜਰਾਂ ਨੂੰ ਨਾ ਵਧੀਆ ਪਕਾ ਲਾਂਗੇ।
ਤੇ ਇਸ ਤਰੀਕੇ ਨਾਲ ਜੀ ਆਪਾਂ ਖੁਰਚਣੀ ਨੂੰ ਇਹਦੇ ਵਿੱਚ ਚਲਾਉਂਦੇ ਰਵਾਂਗੇ, ਕਿਉਂਕਿ ਫੁੱਲ ਅੱਗ ਤੇ ਆਪਾਂ ਕੋਈ ਵੀ ਰੈਸਪੀ ਬਣਾਉਣੀ ਆ ਫਿਰ ਉਹ ਜਲ ਜਾਂਦੀ ਹੈ। ਇਸ ਕਰਕੇ ਖੁਰਚਣੀ ਨੂੰ ਤੁਸੀਂ ਇਸ ਤਰੀਕੇ ਨਾਲ ਚਲਾਉਣਾ ਇਹਦੇ ਵਿੱਚ, ਤੇ ਤਿੰਨ ਚਾਰ ਮਿੰਟ ਵਧੀਆ ਇਹ ਨਾ ਨਰਮ ਹੋ ਜਾਣਗੇ ਪੱਕ ਕੇ, ਤੇ ਨਾਲੇ ਜਿਹੜਾ ਖੰਡ ਦਾ ਫਲੇਵਰ ਆ ਉਹ ਗਾਜਰਾਂ ਦੇ ਨਾਲ ਮਿਕਸ ਹੋ ਜਾਊਗਾ, ਬਹੁਤ ਵਧੀਆ ਟੇਸਟ ਆਉਂਦਾ। ਹਲਵਾਈ ਇਸ ਤਰੀਕੇ ਨਾਲ ਹੀ ਬਣਾਉਂਦੇ ਨੇ, ਕਿਉਂਕਿ ਇੰਨਾ ਸਮਾਂ ਉਹਨਾਂ ਕੋਲ ਵੀ ਨਹੀਂ ਹੁੰਦਾ, ਸੋ ਝਟਪਟ ਇਹ ਗਜਰੇਲਾ ਜਿਹੜਾ ਬਣ ਜਾਂਦਾ ਹੈਗਾ। ਤੇ ਮੈਂ ਤੁਹਾਨੂੰ ਦੱਸਤਾ ਵੀ ਇੱਥੇ ਆਪਣੇ ਕੋਲੇ ਇਹ ਡੇਢ ਕੁ ਕਿੱਲੋ ਤੋਂ ਥੋੜ੍ਹੀਆਂ ਜਿਹੀਆਂ ਘੱਟ ਹੈ ਬਸ ਗਾਜਰਾਂ, ਤੇ ਇਹਦੇ ਵਿੱਚ ਕਿੱਲੋ ਦੁੱਧ ਹੈ ਜਿਹੜਾ ਆਪਾਂ ਵਰਤਾਂਗੇ। ਦੇਖੋ, ਗਾਜਰਾਂ ਦੇ ਨਾਲੋਂ ਪਾਣੀ ਹੈ ਜਿਹੜਾ ਅਲੱਗ ਹੋਣਾ ਸਟਾਰਟ ਹੋ ਗਿਆ।
ਤੇ ਹੁਣ ਜੀ ਖੁਰਚਣੇ ਨੂੰ ਚਲਾਉਂਦੇ ਹੋਏ ਆਪਾਂ ਇਸ ਤਰੀਕੇ ਨਾਲ ਗਾਜਰਾਂ ਨੂੰ ਜਿਹੜਾ ਪਕਾ ਲਿਆ ਫੁੱਲ ਫਲੇਮ ਤੇ। ਦੇਖੋ, ਇਹਨਾਂ ਦਾ ਪਾਣੀ ਹੈ ਜਿਹੜਾ ਸਾਰਾ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਦੇਖੋ ਇਸ ਤਰੀਕੇ ਨਾਲ ਜਦੋਂ ਪਕਾ ਲਿਆ, ਥੋੜ੍ਹੀਆਂ ਜਿਹੀਆਂ ਨਰਮ ਆਪਾਂ ਹੋਰ ਕਰਨੀਆਂ ਨੇ, ਤਾਂ ਆਪਾਂ ਅੱਗ ਹੈ ਜਿਹੜੀ ਪਹਿਲਾਂ ਤਾਂ ਉਹ ਘੱਟ ਕਰ ਦਿਆਂਗੇ। ਹੁਣ ਜਿਵੇਂ ਮੈਂ ਚੁੱਲ੍ਹੇ 'ਤੇ ਬਣਾ ਰਹੀ ਹਾਂ ਤਾਂ ਮੈਂ ਲੱਕੜਾਂ ਜਿਹੜੀਆਂ ਚੁੱਲ੍ਹੇ 'ਚੋਂ ਬਾਹਰ ਕੱਢ ਦੂੰਗੀ, ਤੁਸੀਂ ਗੈਸ ਦੀ ਫਲੇਮ ਘੱਟ ਕਰ ਲਿਓ ਤੇ ਇਹਨੂੰ ਆਪਾਂ ਢੱਕ ਕੇ ਪਕਾ ਲਾਂਗੇ ਸਲੋ ਫਲੇਮ 'ਤੇ, ਤਿੰਨ ਚਾਰ ਮਿੰਟ ਹੀ ਲੱਗਣਗੇ। ਇੱਧਰ ਆਪਣੇ ਕੋਲ ਇੱਕ ਕਿਲੋ ਦੁੱਧ ਸੀ, ਇਹ ਫਰਿੱਜ 'ਚ ਰੱਖਿਆ ਸੀ। ਜਿਹੜੀ ਇਹਦੇ ਉੱਪਰ ਕਰੀਮ ਆ ਗਈ ਸੀ ਉਹ ਆਪਾਂ ਅਲੱਗ ਕਰਕੇ ਪਹਿਲਾਂ ਹੀ ਰੱਖ ਲਾਂਗੇ ਸਾਈਡ 'ਤੇ।
ਤੇ ਇਸ ਤਰੀਕੇ ਨਾਲ ਜੀ ਥਾਲ ਨਾਲ ਆਪਾਂ ਢੱਕਤਾ। ਉੱਠ ਖੜੀ ਤਕਦੀਰ? ਥਾਲ ਨਾਲ ਢੱਕ ਕੇ ਜੀ ਇਹਨੂੰ ਨਰਮ ਕਰ ਲਾਂਗੇ, ਇਹਨਾਂ ਨੂੰ ਦੋ ਕੁ ਮਿੰਟ ਲੱਗਣਗੇ। ਫਲੇਮ ਹੈ ਜਿਹੜੀ ਸਲੋ ਕਰਤੀ। ਆ ਜਾ ਮੇਰਾ ਪੁੱਤ, ਆ ਜਾ।
ਮੈਂ ਖੇਡਿਆ ਮੈਂ ਖੇਡਿਆ ਅੱਡੇ ਸੇ ਖੜਕਾ ਸੁਣ ਕੇ।
ਉੱਠ ਖੜਿਆ? ਅੱਛਾ, ਉੱਠ ਖੜੀ। ਚੰਗਾ, ਹੈਲੋ ਕਰਦੇ ਸਾਰਿਆਂ ਨੂੰ। ਠੰਡ ਨਹੀਂ ਲੱਗਦੀ? ਉਧਰ ਦੇਖੀ ਤਕਦੀਰ, ਉਧਰ ਉਧਰ ਦੇਖ, ਸਾਰਿਆਂ ਨੂੰ ਹੈਲੋ ਕਹਿ ਦੇ। ਅੱਜ ਲੇਟ ਹੋ ਗਈ ਕਿਆ ਮੈਂ ਰੈਸਪੀ ਬਣਾਉਣ ਲੱਗੀ ਮੰਮਾ ਨਾਲ, ਹਨਾ? ਕੀ ਬਣਾਉਂਦੀ ਹੈ ਮੰਮਾ? ਕੀ ਬਣਾਉਂਦੀ? ਗਜਰੇਲਾ ਬਣਾਉਂਦੀ ਹੈ ਮੰਮਾ। ਗਜਰੇਲਾ ਖਾਵੇਂਗਾ? ਸਾਰਿਆਂ ਨੂੰ ਹੈਲੋ ਕਹਿ ਦੇ। ਬਾਸੀਆਂ ਹਜੇ ਵੀ ਆਈ ਜਾਂਦੀਆਂ, ਨੀਂਦ ਆਉਂਦੀ ਹੈ। ਹੈਗੇ ਹੈਲੋ ਸਾਰਿਆਂ ਨੂੰ, ਹੈਲੋ ਜੀ, ਹੈਲੋ। ਬੱਚੇ ਲੈ ਦੇਖਦੀ ਆ ਹੁਣ, ਹਨਾ, ਵੀ ਕਹਿੰਦੀ ਕੀ ਕਰੀ ਜਾਂਦੇ ਆ ਇਹ।
ਹਨਾ, ਅਸੀਂ ਖਾਣਾ ਬਣਾਉਣੇ ਆ ਟੇਸਟੀ ਟੇਸਟੀ। ਚੱਕ ਲੈ ਪੁੱਤ, ਚੱਕ ਲੈ, ਠੀਕ ਹੈ, ਮੈਨੂੰ ਬਣਾ ਲੈਣ ਦੇ।
ਤੇ ਇਸ ਤਰੀਕੇ ਨਾਲ ਜੀ ਗਾਜਰਾਂ ਜਿਹੜੀਆਂ ਨਰਮ ਹੋ ਗਈਆਂ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨਾ ਇਹ ਟਰਾਂਸਪੇਰੈਂਟ ਜਿਹੀਆਂ ਹੋ ਗਈਆਂ ਤੇ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਜਿਹੜਾ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਨਾ, ਦੇਖੋ ਇੰਨਾ ਕੁ ਪਾਣੀ ਰਹਿ ਗਿਆ, ਇਹਨੂੰ ਆਪਾਂ ਸੁਕਾ ਦਿੰਦੇ ਹਾਂ ਬਸ ਫੁੱਲ ਅੱਗ ਕਰਕੇ। ਗਾਜਰਾਂ ਨੂੰ ਵਧੀਆ ਆਪਾਂ ਪਕਾਉਣਾ ਸੀ ਖੰਡ ਦੇ ਨਾਲ, ਉਹ ਆਪਾਂ ਪਕਾ ਲਿਆ। ਤੇ ਹੁਣ ਜੀ ਗਾਜਰਾਂ ਇਸ ਤਰੀਕੇ ਨਾਲ ਵਧੀਆ ਪੱਕ ਗਈਆਂ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਾਂਗੇ, ਕਿਉਂਕਿ ਜੇ ਇਹਦੇ ਵਿੱਚ ਆਪਾਂ ਦੁੱਧ ਐਡ ਕਰਾਂਗੇ ਨਾ, ਫਿਰ ਇਹਨਾਂ ਦੀ ਕੁਕਿੰਗ ਹੈ ਜਿਹੜੀ ਉਹ ਰੁਕ ਜੂਗੀ। ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਰੱਖਾਂਗੇ ਵੀ ਥੋੜ੍ਹੀਆਂ ਜਿਹੀਆਂ ਇਹ ਹੋਰ ਨਰਮ ਹੋ ਜਾਣ, ਕਿਉਂਕਿ ਗਰਮ ਹੈ ਇਹ, ਆਪਣੇ ਆਪ ਨਰਮ ਹੋ ਜਾਣਗੀਆਂ ਥੋੜ੍ਹੀਆਂ ਜਿਹੀਆਂ ਹੋਰ। ਤੇ ਪਰ ਆਪਾਂ ਇਹਨਾਂ ਨੂੰ ਮੈਸ਼ ਨਹੀਂ ਕਰਨਾ, ਦੇਖੋ ਟੈਕਸਚਰ ਇਸ ਤਰੀਕੇ ਦਾ ਹੀ ਰੱਖਣਾ ਗਾ। ਇਸ ਤਰੀਕੇ ਨਾਲ ਗਜਰੇਲਾ ਬਹੁਤ ਸੋਹਣਾ ਲੱਗਦਾ। ਇੱਕ ਦੁੱਧ ਆਪਣੇ ਕੋਲ ਫਰਿੱਜ ਵਾਲਾ ਠੰਡਾ ਹੈਗਾ, ਫਿਰ ਪਹਿਲਾਂ ਆਪਾਂ ਦੁੱਧ ਨੂੰ ਬਣਾ ਲੈਂਦੇ ਹਾਂ ਵਧੀਆ ਕਾੜ ਕੇ। ਤੇ ਹੁਣ ਜੀ ਆਪਣੇ ਕੋਲੇ ਫੁੱਲ ਫੈਂਟ ਦੁੱਧ ਆ, ਇਹ ਇੱਕ ਕਿੱਲੋ ਆਗਾ। ਤੇ ਹੁਣ ਜੀ ਇਸ ਤਰੀਕੇ ਨਾਲ ਇਹਦੇ ਵਿੱਚ ਖੁਰਚਣਾ ਜਿਹੜਾ ਆਪਾਂ ਚਲਾਉਂਦੇ ਰਵਾਂਗੇ ਵੀ ਦੁੱਧ ਹੈ ਜਿਹੜਾ ਥੱਲੇ ਨਾ ਲੱਗ ਜੇ। ਤੇ ਇਹਨੂੰ ਉਦੋਂ ਤੱਕ ਪਕਾਉਣਾ ਵੀ ਜਦੋਂ ਤੱਕ ਇਹ ਅੱਧਾ ਨਹੀਂ ਰਹਿ ਜਾਂਦਾ, ਯਾਨੀ ਕਿ ਕਿੱਲੋ ਦੁੱਧ ਆਪਣੇ ਕੋਲੇ, ਜਦੋਂ ਤੱਕ ਇਹ ਕੜ ਕੜ ਕੇ ਜਿਹੜਾ ਅੱਧਾ ਕਿੱਲੋ ਨਹੀਂ ਰਹਿ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਪਕਾਉਣਾ ਗਾ, ਵਧੀਆ ਟੇਸਟ ਆਊਗਾ।
ਤੇ ਹੁਣ ਜੀ ਇਸ ਤਰੀਕੇ ਨਾਲ ਦੁੱਧ ਨੂੰ ਆਪਾਂ ਪਕਾ ਰਹੇ ਹਾਂ ਤੇ ਦੁੱਧ ਹੈ ਜਿਹੜਾ ਵਧੀਆ ਪੱਕਣਾ ਸਟਾਰਟ ਹੋ ਗਿਆ, ਅੱਧਾ ਰਹਿ ਗਿਆ, ਇਹ ਵਧੀਆ ਰਬੜੀ ਦੀ ਤਰ੍ਹਾਂ ਬਣਨਾ ਸਟਾਰਟ ਹੋ ਗਿਆ, ਗਾੜਾ ਬਣ ਗਿਆ। ਇਹ ਜਿਹੜਾ ਕਿਨਾਰੀਆਂ ਤੇ ਲੱਗੀ ਗਿਆ ਨਾ, ਇਹਨੂੰ ਤੁਸੀਂ ਖੁਰਚਣੇ ਨਾਲ ਇਸ ਤਰੀਕੇ ਨਾਲ ਨਾਲ ਦੀ ਨਾਲ ਲਾ ਹੀ ਚੱਲਿਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਤੇ ਬਹੁਤ ਹੀ ਘੱਟ ਸਮਾਂ ਲੱਗਦਾ। ਹੁਣ ਜਿਵੇਂ ਬਿਨਾਂ ਖੋਏ ਤੋਂ ਆਪਾਂ ਗਜਰੇਲਾ ਬਣਾਉਣੇ ਆ, ਇੰਨਾ ਟੇਸਟੀ ਨਹੀਂ ਬਣਦਾ, ਪਰ ਜੇਕਰ ਇਸ ਤਰੀਕੇ ਨਾਲ ਬਣਾਵਾਂਗੇ ਤੇ ਜਿਹੜੀਆਂ ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਦੱਸੂਗੀ ਇਹਦੇ ਵਿੱਚ ਐਡ ਕਰਾਂਗੇ, ਫਿਰ ਬਿਨਾਂ ਖੋਏ ਤੋਂ ਬਹੁਤ ਟੇਸਟੀ ਗਜਰੇਲਾ ਬਣੂਗਾ ਤੇ ਬਹੁਤ ਹੀ ਘੱਟ ਸਮੇਂ 'ਚ ਬਣ ਜਾਂਦਾ। ਬਸ ਦੁੱਧ ਹੈ ਜਿਹੜਾ ਤੁਸੀਂ ਫੁੱਲ ਫੈਟ ਵਰਤਿਓ ਇਸ ਤਰੀਕੇ ਨਾਲ, ਤੇ ਬਹੁਤ ਹੀ ਘੱਟ ਦੁੱਧ ਦੇ ਵਿੱਚ ਜਿਹੜਾ ਬਹੁਤ ਵਧੀਆ ਗਜਰੇਲਾ ਆਪਾਂ ਬਣਾ ਸਕਦੇ ਹੁੰਦੇ ਹਾਂ।
ਇਸ ਤਰੀਕੇ ਨਾਲ ਜੀ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਵਧੀਆ ਮਲਾਈ ਹੈ ਜਿਹੜੀ ਇਹਦੇ ਉੱਪਰ ਬਣ ਗਈ ਆ। ਟੈਕਸਚਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਸ ਤਰੀਕੇ ਦਾ ਹੀ ਹੋਣਾ ਚਾਹੀਦਾ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਐਡ ਕਰਾਂਗੇ, ਜਿਹੜੀਆਂ ਇਹ ਆਪਾਂ ਪਹਿਲਾਂ ਤਿਆਰ ਕਰਕੇ ਰੱਖੀਆਂ ਸੀ। ਤੇ ਹੁਣ ਜੀ ਗਾਜਰਾਂ ਨੂੰ ਵੀ ਦੁੱਧ ਦੇ ਨਾਲ ਜਿਹੜਾ ਆਪਾਂ ਪਕਾ ਲਾਂਗੇ। ਤੁਸੀਂ ਦੇਖ ਸਕਦੇ ਹੋ ਵੀ ਦੁੱਧ ਹੈ ਜਿਹੜਾ ਬਿਲਕੁਲ ਥੋੜ੍ਹਾ ਰਹਿ ਗਿਆ ਤੇ ਹੁਣ ਆਪਾਂ ਨੂੰ ਬਹੁਤ ਘੱਟ ਸਮਾਂ ਲੱਗੂਗਾ ਇਹਨਾਂ ਨੂੰ ਪਕਾਉਣ ਦੇ ਲਈ। ਤੇ ਗਾਜਰਾਂ ਆਪਾਂ ਪਹਿਲਾਂ ਹੀ ਪਕਾ ਲਈਆਂ ਸੀਗੀਆਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਲਾਇਚੀ ਪਾਊਡਰ। ਚਾਰ ਇਲਾਇਚੀਆਂ ਦਾ ਇਸ ਤਰੀਕੇ ਨਾਲ ਨਾ ਮੈਂ ਇਲਾਇਚੀ ਪਾਊਡਰ ਜਿਹੜਾ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀਗਾ। ਇਹਦੇ ਨਾਲ ਬਹੁਤ ਵਧੀਆ ਖੁਸ਼ਬੂ ਆਊਗੀ, ਟੇਸਟ ਵੀ ਬਹੁਤ ਵਧੀਆ ਆਊਗਾ। ਜੇ ਤੁਸੀਂ ਐਡ ਕਰਨਾ ਹੋਇਆ ਐਡ ਕਰ ਲਿਓ, ਤੁਹਾਨੂੰ ਟੇਸਟ ਪਸੰਦ ਹੋਇਆ।
ਤੇ ਹੁਣ ਜੀ ਇਸ ਤਰੀਕੇ ਨਾਲ ਦੁੱਧ ਦੇ ਨਾਲ ਗਾਜਰਾਂ ਨੂੰ ਆਪਾਂ ਪਕਾ ਲਿਆ। ਦੇਖੋ ਕਿੰਨਾ ਵਧੀਆ ਇਹਦਾ ਟੈਕਸਚਰ ਆਇਆ ਤੇ ਜਿਹੜਾ ਦੁੱਧ ਤੋਂ ਖੋਆ ਜਿਹੜਾ ਬਹੁਤ ਹੀ ਵਧੀਆ ਤਿਆਰ ਹੋ ਗਿਆ। ਦੇਖੋ, ਹੁਣ ਆਪਾਂ ਇਹਦੇ 'ਚ ਕਰੀਮ ਐਡ ਕਰ ਦਿਆਂਗੇ ਜਿਹੜੀ ਬਚਾ ਕੇ ਰੱਖੀ ਸੀ ਪਹਿਲਾਂ ਆਪਾਂ ਦੁੱਧ ਦੇ ਉੱਪਰੋਂ ਲਾ ਕੇ, ਤੇ ਮੈਲਟ ਹੋ ਗਈ ਸੀ ਇਸ ਤਰੀਕੇ ਨਾਲ। ਤੁਸੀਂ ਨਾ ਮਲਾਈ ਵੀ ਐਡ ਕਰ ਸਕਦੇ ਹੋ ਜੇ ਤੁਹਾਡੇ ਕੋਲ ਮਲਾਈ ਹੋਈ। ਤੇ ਹੁਣ ਇਹਨੂੰ ਵੀ ਆਪਾਂ ਪਕਾ ਲਾਂਗੇ ਦੋ ਕੁ ਮਿੰਟ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਤੇ ਹੁਣ ਜੀ ਆਪਾਂ ਥੱਲੇ ਉਤਾਰ ਲੈਂਦੇ ਹਾਂ, ਗਰਮਾ ਗਰਮ ਖਾਣ ਦੇ ਲਈ ਬਿਲਕੁਲ ਤਿਆਰ ਹੈ ਇਹ।
ਤੇ ਇਸ ਤਰੀਕੇ ਨਾਲ ਜੀ ਗਜਰੇਲਾ ਜਿਹੜਾ ਗਰਮਾ ਗਰਮ ਤਿਆਰ ਹੋ ਗਿਆ। ਤੇ ਹੁਣ ਗਜਰੇਲੇ ਨੂੰ ਆਪਾਂ ਸਰਵ ਕਰ ਲਾਂਗੇ। ਥੋੜ੍ਹੇ ਜਿਹੇ ਡਰਾਈ ਫਰੂਟ ਆ ਜਿਹੜੇ ਮੈਂ ਇਸ ਤਰੀਕੇ ਨਾਲ ਕੱਟ ਕੇ ਰੱਖ ਲਏ ਸੀ। ਗਰਮ ਗਰਮ ਬਹੁਤ ਟੇਸਟੀ ਲੱਗੂਗਾ। ਤੁਸੀਂ ਇਸ ਤਰੀਕੇ ਨਾਲ ਬਣਾਇਓ ਘਰ ਦੇ ਵਿੱਚ, ਬਹੁਤ ਹੀ ਘੱਟ ਗਾਜਰਾਂ ਦੇ ਨਾਲ ਬਹੁਤ ਮਾਤਰਾ ਦੇ ਵਿੱਚ ਗਜਰੇਲਾ ਜਿਹੜਾ ਬਣਾ ਲਓਗੇ। ਤੇ ਚਲੋ ਜੀ, ਫਿਰ ਆਪਾਂ ਨੈਕਸਟ ਵੀਡੀਓ ਦੇ ਨਾਲ ਮਿਲਾਂਗੇ। ਜੇਕਰ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਵੀਡੀਓ ਜੇਕਰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।